ਹਾਂਜੀ, ਸਤਿ ਸ਼੍ਰੀ ਅਕਾਲ। ਅ ਜਿਵੇਂ ਕਿ ਤੁਹਾਨੂੰ ਅੱਗੇ ਵੀ ਬਹੁਤ ਸਾਰੀਆਂ ਵੀਡੀਓਜ਼ ਨਾਲ ਰਾਬਤਾ ਅਲੱਗ-ਅਲੱਗ ਫੀਲਡਸ ਦਾ, ਅਲੱਗ-ਅਲੱਗ ਔਰਚਰਡ ਦਾ ਹੁੰਦਾ ਰਹਿੰਦਾ ਆ, ਉਵੇਂ ਹੀ ਅੱਜ ਮੈਂ ਤੁਹਾਨੂੰ ਡ੍ਰੈਗਨ ਫਰੂਟ ਦੀ ਫਾਰਮ ਤੇ ਲੈ ਕੇ ਆਇਆ। ਇਹਦੇ ਬਾਰੇ ਕਹਾਣੀ ਜਿਹੜੀ ਹੈਗੀ ਆ, ਉਹ ਸਾਰੀ ਦੀ ਸਾਰੀ ਤੁਸੀਂ ਫਾਰਮ ਦੇ ਮੇਨ ਓਨਰ ਦੇ ਕੋਲੋਂ ਤੇ ਕਿਵੇਂ ਉਹ ਇਸ ਖੇਤੀ ਨੂੰ ਕਰਦੇ ਆ, ਇਹਦੀ ਸਾਰੀ ਦੀ ਸਾਰੀ ਜਾਣਕਾਰੀ ਜਿਹੜੀ ਹੈਗੀ ਹੈ ਇਸ ਵੀਡੀਓ ਦੇ ਵਿੱਚ ਹੋਏਗੀ। ਤੁਸੀਂ ਇਸ ਵੀਡੀਓ ਨੂੰ ਲਾਸਟ ਤੱਕ ਦੇਖਿਓ। ਇਹ ਪੰਜਾਬ ਦੀ ਧਰਤੀ ਜਿੱਥੇ ਪੰਜ ਦਰਿਆ ਵਗਦੇ ਨੇ ਤੇ ਛੇਵਾਂ ਦਰਿਆ ਮੋਸਟਲੀ ਕਿਹਾ ਜਾਂਦਾ ਕਿ ਨਸ਼ੇ ਦਾ ਵਗਦਾ, ਪਰ ਮੈਂ ਇੱਥੇ ਕੰਟਰਾਡਿਕਟ ਕਰਦਾ ਇਸ ਸਟੇਟਮੈਂਟ ਨੂੰ ਕਿ ਮੈਂ ਇਹ ਕਹਿ ਸਕਦਾ ਕਿ ਛੇਵਾਂ ਦਰਿਆ ਇੱਥੇ ਫਲਾਂ ਦਾ ਵਗਦਾ। ਫਲਾਂ ਦੇ ਵਿੱਚ ਵੀ ਉਹ ਫਲ ਜਿਨ੍ਹਾਂ ਨੂੰ ਅਸੀਂ ਕਹਿ ਸਕਦੇ ਕਿ ਸੰਭਵ ਨਹੀਂ ਹੈਗੇ ਪੰਜਾਬ ਦੇ ਵਿੱਚ ਹੋਣਾ, ਪਰ ਉਹ ਤੁਸੀਂ ਦੇਖੋ ਕਿ ਉਹ ਜਿਹੜੀਆਂ ਕਹਾਣੀਆਂ ਨੂੰ ਰਿਐਲਿਟੀ ਦੇ ਵਿੱਚ ਕਨਵਰਟ ਕਰਦੇ ਉਹ ਨੌਜਵਾਨ ਕਿਸਾਨ ਜਿਨ੍ਹਾਂ ਨੂੰ ਪੰਜਾਬ ਦੇ ਵਿੱਚ ਕਹਿ ਸਕਦੇ ਆ ਕਿ ਇਸ ਵੇਲੇ ਪੰਜਾਬ ਦੀ ਮਿੱਟੀ ਦੇ ਨਾਲ ਮੋਹ ਆ ਤੇ ਪੰਜਾਬ ਦੇ ਵਾਤਾਵਰਨ ਦੇ ਨਾਲ ਮੋਹ ਆ। ਇਹਦੇ ਬਾਰੇ ਪੂਰੀ ਦੀ ਪੂਰੀ ਸਟੋਰੀ ਜਿਹੜੀ ਹੈਗੀ ਆ ਤੁਸੀਂ ਲਾਸਟ ਤੱਕ ਦੇਖੋਗੇ।
ਮੇਰਾ ਨਾਮ ਧਰਮਪਾਲ ਹੈ ਜੀ ਤੇ ਮੈਂ ਬਾਈ ਪ੍ਰੋਫੈਸ਼ਨ Civil Engineer ਹੈਗਾ ਤੇ ਮੈਂ ਪੰਦਰਾਂ ਸਾਲ ਆਪਣੀ ਫੀਲਡ ਦੇ ਵਿੱਚ ਜੌਬ ਕੀਤੀ ਤੇ ਆਪਣਾ ਫਾਈਨੈਂਸ਼ੀਅਲ ਜਦੋਂ ਮੈਂ ਸੋਚਿਆ ਕਿ ਆਪਣੇ ਕੋਈ ਐਸੈਟ ਤਿਆਰ ਕੀਤੇ ਜਾਣ, ਕਿ ਆਪਾਂ ਸਾਰੀ ਜ਼ਿੰਦਗੀ ਤਾਂ ਬਾਹਰ ਜਾ ਕੇ ਜੌਬ ਨਹੀਂ ਕਰ ਸਕਦੇ, ਤੇ ਇਸ ਕਰਕੇ ਮੈਂ ਪੰਦਰਾਂ ਸਾਲ ਜੌਬ ਕੀਤੀ ਆਪਣੀ ਫੀਲਡ ਰਿਗਾਰਡਿੰਗ। ਮੈਂ ਬਾਈ ਪ੍ਰੋਫੈਸ਼ਨ Civil Engineer ਹੈਗਾ ਤੇ ਮੈਂ ਇੰਡੀਆ ਦੇ ਵਿੱਚ ਪੰਜ ਸਾਲ ਜੌਬ ਕੀਤੀ, ਓਮਾਨ ਦੇ ਵਿੱਚ ਦੋ ਸਾਲ ਕੀਤੀ ਔਰ ਛੇ ਸਾਲ ਦੇ ਲਗਭਗ ਮੈਂ ਕਤਰ ਦੇ ਵਿੱਚ ਜੌਬ ਕੀਤੀ। ਤੇ ਲਾਸਟ ਮੈਂ ਕਤਰ ਦੇ ਵਿੱਚ ਜਦੋਂ ਜੌਬ ਕੀਤੀ, ਫਿਰ ਮੈਂ ਸੋਚਿਆ ਕਿ ਹੁਣ ਆਪਣੇ ਜਿਹੜੇ ਹੈਗੇ ਆ, ਜਿਹੜੇ ਰਵਾਇਤੀ ਹੈਗੀਆਂ ਖੇਤੀ, ਜਿੱਦਾਂ ਮੇਰੇ ਫਾਦਰ ਸਾਹਿਬ ਖੇਤੀ ਕਰਦੇ ਸੀਗੇ, ਤੇ ਉਹਦੇ ਵੱਲ ਨੂੰ ਰੁਖ ਕੀਤਾ ਜਾਵੇ ਔਰ ਆਪਣੇ ਜਿਹੜੇ ਪੰਜਾਬ ਦੇ ਵਿੱਚ ਰਹਿ ਕੇ ਹੀ ਅਸੀਂ ਆਪਣੀ ਇਨਕਮ ਦੇ ਸੋਰਸ ਜਨਰੇਟ ਕੀਤੇ ਜਾਣ। ਤੇ ਉਸੇ ਵੇਲੇ ਫਿਰ ਉੱਧਰੋਂ ਆਉਣ ਤੋਂ ਮੈਂ ਡੇਢ ਸਾਲ ਪਹਿਲਾਂ ਹੀ ਇਹ ਸਾਰੀ ਪਲੈਨਿੰਗ ਕਰ ਲਈ ਤੇ ਜਦੋਂ ਮੈਂ ਨੌਕਰੀ ਛੱਡੀ ਤੇ ਮੇਰਾ ਜਿਹੜਾ ਬਾਗ ਮਤਲਬ ਜਿਹੜੀ ਸੀਗੀ ਇਨਕਮ ਜਨਰੇਟ ਕਰਨ ਲੱਗ ਪਿਆ ਸੀਗਾ। ਤੇ ਮੈਨੂੰ ਕੋਈ ਵੀ ਫਿਰ ਜਦੋਂ ਮੈਂ ਉੱਧਰੋਂ ਆਇਆ ਤਾਂ ਮੈਨੂੰ ਕੋਈ ਵੀ ਇਸ ਤਰ੍ਹਾਂ ਦੀ ਫਾਈਨੈਂਸ਼ੀਅਲ ਪ੍ਰੋਬਲਮ ਨਹੀਂ ਆਈ ਕਿ ਮੈਨੂੰ ਕੋਈ ਵੀ ਇੱਦਾਂ ਦੀ ਆਰਥਿਕ ਤੰਗੀ ਦਾ ਸਾਹਮਣਾ ਨਹੀਂ ਕਰਨਾ ਪਿਆ। ਤਾਂ ਮੇਰਾ ਮੇਨ ਮੋਟਿਵ ਇਹੀ ਸੀਗਾ।
ਹਾਂਜੀ।
ਜਿਸ ਤਰ੍ਹਾਂ ਹੀ ਇਹ ਸਾਡਾ ਪੂਰਾ ਫਾਰਮ ਇੱਕ ਏਕੜ ਦੇ ਵਿੱਚ ਸੈਟਅਪ ਕੀਤਾ ਹੋਇਆ, ਤੇ ਜੇ ਗੱਲ ਕਰੀਏ ਇਹਦੀ ਪ੍ਰੋਡਕਸ਼ਨ ਦੀ, ਤੇ ਪਹਿਲੇ ਸਾਲ ਜਿੱਦਾਂ ਕਿ ਅਸੀਂ ਮੰਨ ਕੇ ਚੱਲੀਏ ਢਾਈ ਕੁ ਕਿਲੋ ਸਾਨੂੰ ਪਰ ਪੋਲ ਤੋਂ ਪ੍ਰੋਡਕਸ਼ਨ ਆਉਂਦੀ ਹੈਗੀ ਆ, ਤੇ ਦੂਸਰੇ ਸਾਲ ਇਹ ਚਾਰ ਤੋਂ ਪੰਜ ਹੋ ਜਾਂਦੀ ਹੈ ਔਰ ਤੀਸਰੇ ਸਾਲ ਇਹ ਨੌ ਤੋਂ ਮਤਲਬ ਪਲੱਸ ਹੋ ਜਾਣੀ ਹੈਗੀ ਆ, ਔਰ ਈਅਰ ਬਾਈ ਈਅਰ ਇਹ ਪ੍ਰੋਡਕਸ਼ਨ ਮਤਲਬ ਮਲਟੀਪਲਾਈ ਹੋਈ ਜਾਣੀ ਆ। ਮਤਲਬ ਜਿਸ ਤਰ੍ਹਾਂ ਅਸੀਂ ਗੱਲ ਕਰ ਲਈਏ ਡ੍ਰੈਗਨ ਫਰੂਟ ਦੀ, ਜਦੋਂ ਆਪਾਂ ਪਲਾਨਿੰਗ ਕਰਦੇ ਹਾਂ ਜਾਂ ਫਾਰਮ ਨਵਾਂ ਬਾਗ ਲਾਉਣ ਦੀ ਗੱਲ ਕਰਦੇ ਹੈਗੇ ਆ, ਤੇ ਜਿਹੜੀ ਇਹਦੀ ਸਪੇਸਿੰਗ ਹੈਗੀ ਆ ਉਹ ਅੱਠ ਬਾਈ ਮਤਲਬ ਚੌਦਾਂ ਹੋਣੀ ਚਾਹੀਦੀ ਆ। ਅਸੀਂ ਐਡਵਾਈਜ਼ ਕਰਾਂਗੇ ਨਵੇਂ ਫਾਰਮਰਾਂ ਨੂੰ ਕਿ ਉਹ ਅੱਠ ਬਾਈ ਚੌਦਾਂ ਤੇ ਲਗਾਉਣ ਇਹਨੂੰ, ਕਿ ਤਾਂ ਕਿ ਵਾਹ ਵਹਈਆ ਜਿਹੜਾ ਹੈਗਾ ਵਾ ਜਾਂ ਨਦੀਨ ਨੂੰ ਕੰਟਰੋਲ ਕਰਨ ਲਈ ਵਧੀਆ ਮਤਲਬ ਘੱਟ ਲੇਬਰ ਦੇ ਵਿੱਚ ਅਸੀਂ ਕਰ ਸਕਦੇ ਹੈਗੇ ਆ। ਜਿਹੜੀ ਸਪੇਸਿੰਗ ਹੈਗੀ ਇਹਦੀ ਉਹੀ ਅੱਠ ਬਾਈ ਚੌਦਾਂ ਜਿਹੜੀ ਹੈਗੀ ਆ, ਬਹੁਤ ਸੂਟੇਬਲ ਹੈਗੀ ਆ। ਦੂਸਰਾ ਜੇ ਆਪਾਂ ਡ੍ਰਿਪ ਇਰੀਗੇਸ਼ਨ ਦਾ ਆਪਣਾ ਕਹਿ ਦਈਏ ਸਿੰਚਾਈ ਦਾ ਦਸੀਏ ਤਾਂ ਉਹ ਹੈਗਾ ਇਹਦਾ, ਇਹਦੇ ਵਿੱਚ ਡ੍ਰਿਪ ਇਰੀਗੇਸ਼ਨ ਵੀ ਲਗਾਇਆ ਹੋਇਆ ਔਰ ਮਾਈਕਰੋ ਸਪ੍ਰਿੰਕਲਰ ਸਿਸਟਮ ਵੀ ਅਸੀਂ ਲਗਾਇਆ ਹੋ ਗਿਆ ਹੈਗਾ, ਜਿਹੜਾ ਕਿ ਸਾਨੂੰ ਵੈਦਰ ਨੂੰ ਥੋੜਾ ਮੈਨੇਜ ਕਰਨ ਦੇ ਵਿੱਚ, ਤਿੰਨ ਚਾਰ ਡਿਗਰੀ ਮੈਨੇਜ ਕਰਨ ਦੇ ਵਿੱਚ ਸਾਨੂੰ ਹੈਲਪ ਕਰਦਾ ਹੈਗਾ। ਡ੍ਰਿਪ ਦੀ ਗੱਲ ਕਰੀਏ ਤਾਂ ਇਹਨੂੰ ਜਿਹੜੇ ਡ੍ਰਿਪਰ ਲੱਗੇ ਹੈਗੇ ਆ, ਚਾਰ ਲੀਟਰ ਪਰ ਮਿੰਟ ਦੇ ਵਿੱਚ ਇਹ ਡਿਸਚਾਰਜ ਕਰਦੇ ਹੈਗੇ ਆ, ਜਿਹੜਾ ਕਿ ਇੱਕ ਘੰਟਾ ਇਹਨੂੰ ਜੇ ਆਪਾਂ ਹਫਤੇ ਦੇ ਵਿੱਚ ਇੱਕ ਘੰਟਾ ਵੀ ਇਹਨੂੰ ਆਪਾਂ ਸਿੰਚਾਈ ਕਰੀਏ ਤਾਂ ਸਫੀਸ਼ੀਐਂਟ ਹੈਗਾ ਵਾ, ਕਿਉਂਕਿ ਇਹਨੂੰ ਜਿਹੜੀ ਪਾਣੀ ਦੀ ਰਿਕੁਆਇਰਮੈਂਟ ਜ਼ਿਆਦਾ ਨਹੀਂ ਹੁੰਦੀ ਹੈਗੀ ਆ। ਜਿਸ ਤਰ੍ਹਾਂ ਅਸੀਂ ਗੱਲ ਕਰੀਏ ਡ੍ਰੈਗਨ ਫਰੂਟ ਦੇ ਵਿੱਚ ਪ੍ਰੋਬਲਮਾਂ ਦੀ ਗੱਲ ਕਰਦੇ ਹਾਂ ਤੇ ਫਰੂਟਿੰਗ ਸਟੇਜ ਤੇ ਜਿਹੜੀ ਸਾਨੂੰ ਮੇਜਰ ਪ੍ਰੋਬਲਮ ਆਉਂਦੀ ਹੈਗੀ ਆ ਤੇ ਇਹ ਫਲਾਵਰ ਡ੍ਰੌਪਿੰਗ ਦੀ ਪ੍ਰੋਬਲਮ ਆਉਂਦੀ ਹੈਗੀ ਆ। ਇਹ ਦੋ ਤਿੰਨ ਰੀਜ਼ਨ ਹੈਗੇ ਆ। ਇੱਕ ਤਾਂ ਜਦੋਂ ਬੂਟਾ ਫਰੂਟਿੰਗ ਜ਼ਿਆਦਾ ਚੱਕ ਲੈਂਦਾ ਹੈਗਾ ਜਾਂ ਮਤਲਬ ਐਕਸੀਸ ਹੋ ਜਾਂਦੀ ਹੈ ਬੂਟੇ ਦੀ ਏਜ ਦੇ ਹਿਸਾਬ ਨਾਲ। ਮਤਲਬ ਜੇ ਪਹਿਲੇ ਸਾਲ ਦੀ ਗੱਲ ਕਰੀਏ ਤਾਂ ਪਹਿਲੇ ਸਾਲ ਇਹ ਪ੍ਰੋਬਲਮ ਬਹੁਤ ਜ਼ਿਆਦਾ ਆਉਂਦੀ ਹੈਗੀ ਸਾਡੇ ਬਾਗਾਂ ਦੇ ਵਿੱਚ, ਕਿਉਂਕਿ ਬੂਟਾ ਓਨਾ ਮੈਚਿਓਰ ਨਹੀਂ ਹੁੰਦਾ ਹੈ ਔਰ ਫਰੂਟ ਉਹ ਜ਼ਿਆਦਾ ਚੱਕ ਲੈਂਦਾ, ਇਸ ਕਰਕੇ ਉਹਦੇ ਵਿੱਚ ਇੰਨੀ ਕੈਪੇਬਿਲਿਟੀ ਨਹੀਂ ਹੁੰਦੀ ਕਿ ਉਹ ਸਾਰੇ ਦੇ ਸਾਰੇ ਫਰੂਟ ਹੈਗੇ ਉਹ ਰੱਖ ਲਵੇ। ਔਰ ਦੂਸਰੀ ਪ੍ਰੋਬਲਮ ਆਉਂਦੀ ਹੈਗੀ ਆ ਜਦੋਂ ਥ੍ਰਿਪ ਔਰ ਮਾਈਟ ਵਗੈਰਾ ਦਾ ਅਟੈਕ ਇਹਦੇ ਤੇ ਹੋ ਜਾਂਦਾ ਹੈਗਾ ਫਲਾਵਰਿੰਗ ਸਟੇਜ ਤੋਂ ਪਹਿਲਾਂ, ਤੇ ਉਸ ਵੇਲੇ ਵੀ ਇਹ ਡ੍ਰੌਪ ਹੋ ਜਾਂਦੀ ਆ। ਔਰ ਤੀਸਰਾ ਮੇਨ ਰੀਜ਼ਨ ਹੈਗਾ ਜੇ ਓਵਰ ਰੇਨ ਹੋ ਜਾਂਦੀ, ਜਿੱਦਾਂ ਇਸ ਵਾਰੀ ਰੇਨ ਜ਼ਿਆਦਾ ਹੋ ਗਈ ਹੈ ਤਾਂ ਇਹ ਪ੍ਰੋਬਲਮ ਵੀ ਜ਼ਿਆਦਾ ਆਉਂਦੀ ਹੈ, ਕਿਉਂਕਿ ਬਹੁਤ ਸਾਰੇ ਫਲਾਵਰ ਜ਼ਿਆਦਾ ਰੇਨ ਹੋਣ ਕਾਰਨ ਇਹ ਡ੍ਰੌਪ ਹੋ ਜਾਂਦੇ ਹੈਗੇ ਆ। ਓਵਰ ਵਾਟਰਿੰਗ ਦੀ ਗੱਲ ਕਰਦੇ, ਜਿੱਦਾਂ ਬਾਰਿਸ਼ਾਂ ਦੇ ਟਾਈਮ ਦੇ ਵਿੱਚ ਸਾਡੇ ਹੱਥ ਦੇ ਵਿੱਚ ਨਹੀਂ ਹੁੰਦਾ ਕਿ ਕਿੰਨਾ ਇਹਨੂੰ ਪਾਣੀ ਦੇਣਾ ਹੈਗਾ, ਕਿਉਂਕਿ ਕੁਦਰਤ ਵੱਲੋਂ ਜਿੰਨਾ ਕੁ ਪਾਣੀ ਇਹ ਜ਼ਿਆਦਾ ਪਾਣੀ ਲੈ ਲੈਂਦਾ ਤਾਂ ਫਿਰ ਇਹਦੀ ਜਿਹੜੀ ਆਹ ਸਟੈਮ ਹੈਗੀ ਆ ਇਹ ਪਹਿਲੋਂ ਇਸ ਤਰ੍ਹਾਂ ਦੀ ਸੀਗੀ, ਔਰ ਜਦੋਂ ਜ਼ਿਆਦਾ ਪਾਣੀ ਕਿਸੇ ਪੌਦੇ ਨੂੰ ਮਿਲ ਜਾਂਦਾ ਹੈਗਾ ਤੇ ਆਹ ਹਿੱਸਾ ਇਹਦਾ ਗਲ ਜਾਂਦਾ ਹੈਗਾ। ਤਾਂ ਇਹ ਦੂਸਰਾ ਰੂਟ ਰੋਟ ਦੀ ਪ੍ਰੋਬਲਮ ਦੇ ਨਾਲ ਵੀ ਇਸ ਤਰ੍ਹਾਂ ਪ੍ਰੋਬਲਮ ਆ ਜਾਂਦੀ ਹੈਗੀ ਆ। ਤੇ ਇਹਨੂੰ ਅਸੀਂ ਪ੍ਰੀਵੈਂਟ, ਮਤਲਬ ਉਹਦੇ ਇੱਕ ਚਾਂਸ ਕੀ ਹੁੰਦਾ ਇਹਨੂੰ ਬਚਾਉਣ ਵਾਸਤੇ, ਫਿਫਟੀ ਫਿਫਟੀ ਚਾਂਸ ਹੁੰਦੇ ਆ। ਅਸੀਂ ਕੀ ਕਰਨਾ ਹੈਗਾ, ਤੇ ਇਸ ਤਰ੍ਹਾਂ ਦਾ ਬੂਟਾ ਹੋ ਗਿਆ ਤਾਂ ਅਸੀਂ ਉਹਨੂੰ ਨਾ ਮਿੱਟੀ ਦੇ ਨਾਲ ਉਹਨੂੰ ਪੂਰਾ ਢੱਕ ਦੇਣਾ ਹੁੰਦਾ, ਤੇ ਇਹ ਮਿੱਟੀ ਦੇ ਨਾਲ ਜਦੋਂ ਢੱਕ ਦੇਣਾ ਹੈਗਾ ਤਾਂ ਇਹ ਬੂਟਾ ਜਿਹੜਾ ਹੁੰਦਾ ਵਾ ਇਹ ਜੜ ਬਹੁਤ ਛੇਤੀ ਕਰ ਲੈਂਦਾ ਹੁੰਦਾ, ਤੇ ਮੈਕਸੀਮਮ ਚਾਂਸ ਹੁੰਦੇ ਆ ਕਿ ਇਹ ਬੂਟੇ ਦੇ ਸਰਵਾਈਵ ਕਰਨ ਦੇ ਚਾਂਸ ਜਿਹੜੇ ਹੈਗੇ ਆ ਉਹ ਬਹੁਤ ਵੱਧ ਜਾਂਦੇ ਹੈਗੇ ਆ। ਇਸ ਕਰਕੇ ਬਾਰਿਸ਼ਾਂ ਆਉਣ ਤੋਂ ਪਹਿਲਾਂ ਜਾਂ ਬਰਸਾਤਾਂ ਆਉਣ ਤੋਂ ਪਹਿਲਾਂ ਪਹਿਲਾਂ ਸਾਡੇ ਜਿਹੜੇ ਬੈੱਡ ਡੈਮੇਜ ਹੋਏ ਹੁੰਦੇ ਆ ਉਹਨਾਂ ਨੂੰ ਸਾਨੂੰ ਥੋੜਾ ਬਹੁਤਾ ਉੱਚਾ ਕਰ ਦੇਣਾ ਚਾਹੀਦਾ ਹੈਗਾ ਕਿ ਤਾਂ ਕਿ ਪਾਣੀ ਦਾ ਭਰਾਵ ਨਾ ਹੋਵੇ ਔਰ ਪਾਣੀ ਜਿਹੜਾ ਬੂਟੇ ਨੂੰ ਜ਼ਿਆਦਾ ਨਾ ਮਿਲ ਸਕੇ। ਜੀ ਜੇ ਅਸੀਂ ਗੱਲ ਕਰੀਏ ਡ੍ਰੈਗਨ ਫਰੂਟ ਦੇ ਵਿੱਚ ਇੰਟਰਕ੍ਰੋਪਿੰਗ ਦੀ, ਇੰਟਰਕ੍ਰੋਪਿੰਗ ਦੇ ਵਿੱਚ ਅਸੀਂ ਪੂਰੇ ਸਾਲ ਦੇ ਵਿੱਚ ਪੱਚੀ ਤੋਂ ਤੀਹ ਫਸਲਾਂ ਅਸੀਂ ਇਹਦੇ ਵਿੱਚ ਲੈ ਲਈਦੀਆਂ ਹੈਗੀਆਂ ਸੀਜ਼ਨਲ ਵਾਈਜ਼, ਜਿੱਦਾਂ ਹਲਦੀ ਹੋ ਗਈ, ਅਮਰੂਦ ਹੋ ਗਿਆ, ਹਰੀ ਮਿਰਚ ਹੋ ਗਈ, ਸ਼ਿਮਲਾ ਮਿਰਚ, ਧਨੀਆ, ਪਾਲਕ, ਮੇਥੀ, ਫੁੱਲ ਗੋਭੀ, ਬੰਦ ਗੋਭੀ, ਚੁਕੰਦਰ, ਮੂਲੀ ਔਰ ਮਤਲਬ ਬਹੁਤ ਸਾਰੀਆਂ, ਜਿੱਦਾਂ ਮਤਲਬ ਲਗਭਗ ਪੂਰੀਆਂ ਅਸੀਂ ਜਿਹੜੀਆਂ ਸਬਜ਼ੀਆਂ ਹੈਗੀਆਂ ਉਹ ਅਸੀਂ ਕਵਰ ਕਰ ਲਈਦੀਆਂ ਹੈਗੀਆਂ ਵਾ ਇੰਟਰਕ੍ਰੋਪਿੰਗ ਦੇ ਵਿੱਚ, ਜਿਸ ਦੇ ਵਿੱਚ ਸਾਨੂੰ ਇਨਕਮ ਵੀ ਵਧੀਆ ਆ ਜਾਂਦੀ ਹੈਗੀ ਆ ਔਰ ਜਿੰਨੇ ਕੁ ਸਾਡੇ ਜਿਹੜੇ ਵਾਧੂ ਖਰਚੇ ਹੈਗੇ ਡਰੈਗਨ ਦੇ ਜਾਂ ਸਾਡੇ ਆਪਣੇ ਨਿੱਜੀ ਖਰਚੇ ਹੈਗੇ ਆ, ਉਹ ਅਸੀਂ ਪੂਰੇ ਆਪਾਂ ਇੰਟਰਕ੍ਰੋਪਿੰਗ ਤੋਂ ਹੀ ਕਵਰ ਕਰ ਲੈਂਦੇ ਹੈਗੇ ਆ। ਤੇ ਜੇ ਆਪਾਂ ਜੀ ਪੈਸਟ ਤੇ ਆਪਣੇ ਕੀੜਿਆਂ ਦੀ ਆਪਾਂ ਗੱਲ ਕਰੀਏ ਤੇ ਅਸੀਂ ਆਪਣੇ ਪੂਰੇ ਫਾਰਮ ਦੇ ਵਿੱਚ ਸਟਿੱਕੀ ਟਰੈਪ ਔਰ ਫਰੂਟ ਫਲਾਈ ਦੀ ਸਾਨੂੰ ਗਵਾਵਾ ਦੇ ਵਿੱਚ ਪ੍ਰੋਬਲਮ ਆਉਂਦੀ ਸੀ। ਆਹ ਤੁਸੀਂ ਦੇਖ ਹੀ ਰਹੇ ਹੋ, ਆਪਾਂ ਫਰੂਟ ਫਲਾਈ ਟਰੈਪ ਲਗਾਏ ਹੈਗੇ ਆ ਤੇ ਇਹ ਸਾਨੂੰ ਇੱਕ ਇੰਡੀਕੇਸ਼ਨ ਕਰ ਦਿੰਦਾ ਕਿ ਸਾਡੇ ਫਾਰਮ ਦੇ ਵਿੱਚ ਇਸ ਤਰ੍ਹਾਂ ਦਾ ਪੈਸਟ ਆਣੇ ਵਾਲਾ ਹੈਗਾ, ਕਿਉਂਕਿ ਅਸੀਂ ਟੋਟਲ ਆਪਣੇ ਫਾਰਮ ਦੇ ਵਿੱਚ ਚਾਰ ਤਰ੍ਹਾਂ ਦੇ ਟਰੈਪ ਯੂਜ਼ ਕਰਦੇ ਹੈਗੇ ਆ। ਇੱਕ ਫਰੂਟ ਫਲਾਈ ਟਰੈਪ, ਇੱਕ ਬਲੂ ਟਰੈਪ, ਆਪਣਾ ਸਟਿੱਕੀ ਟਰੈਪ ਔਰ ਯੈਲੋ ਸਟਿੱਕੀ ਟਰੈਪ ਔਰ ਫਨਲ ਟਰੈਪ, ਜਿਹੜੇ ਅਸੀਂ ਕ੍ਰੋਪ ਵਾਈਜ਼ ਅਸੀਂ ਉਹਨਾਂ ਨੂੰ ਚੇਂਜ ਕਰਦੇ ਰਹਿੰਦੇ ਆ, ਜਿਹਦੇ ਨਾਲ ਇੱਕ ਤਾਂ ਸਾਡੇ ਜਿਹੜੇ ਫਾਰਮ ਦੇ ਵਿੱਚ ਜਿੰਨੇ ਵੀ ਕੀੜੇ ਮਕੌੜੇ ਆਣੇ ਹੈਗੇ ਆ, ਉਹ ਸਾਨੂੰ ਇੰਡੀਕੇਸ਼ਨ ਹੋ ਜਾਂਦੀ ਆ ਕਿ ਇਸ ਤਰ੍ਹਾਂ ਦਾ ਅਟੈਕ ਹੋਣੇ ਵਾਲਾ ਹੈਗਾ, ਇਸ ਪੈਸਟ ਦਾ ਕੰਟਰੋਲ ਅਸੀਂ ਕੰਟਰੋਲ ਪਹਿਲੋਂ ਕਰ ਲਈਏ। ਔਰ ਦੂਸਰਾ ਇਹ ਕਿ ਉਹਨਾਂ ਦੀ ਜਿਹੜੀ ਸੰਖਿਆ ਹੈਗੀ ਆ, ਉਹ ਕੰਟਰੋਲ ਦੇ ਵਿੱਚ ਰਹਿੰਦੀ ਹੈਗੀ ਆ, ਕਿ ਸਾਨੂੰ ਲਗਭਗ ਇਹ ਆਪਾਂ ਆਰਗੈਨਿਕ ਦੇ ਵਿੱਚ ਹੀ ਅਸੀਂ ਇਹਨਾਂ ਨੂੰ ਕੰਟਰੋਲ ਕਰ ਲੈਂਦੇ ਹੈਗੇ ਆ। ਸਾਨੂੰ ਕੋਈ ਵੀ ਕੈਮੀਕਲ ਔਰ ਕੋਈ ਵੀ ਪੈਸਟੀਸਾਈਡ ਜਿਹੜੀ ਸਪਰੇਅ ਕਰਨ ਦੀ ਜ਼ਰੂਰਤ ਨਹੀਂ ਪੈਂਦੀ ਹੈਗੀ ਆ। ਹੈਗੀ ਆ ਇੱਕ ਤਾਂ ਓਵਰ ਵਾਟਰਿੰਗ ਤੇ ਦੂਸਰਾ ਹੈਗਾ ਪਾਣੀ ਦਾ ਭਰਾਵ। ਤੇ ਪਾਣੀ ਦਾ ਭਰਾਵ ਕਦੋਂ ਹੁੰਦਾ? ਜਦੋਂ ਅਸੀਂ ਡ੍ਰੈਗਨ ਫਰੂਟ ਦਾ ਕੋਈ ਵੀ ਬਾਗ ਲਾਣਾ ਹੈਗਾ, ਇਹਨੂੰ ਜਾਂ ਤਾਂ ਬੈੱਡਾਂ 'ਤੇ ਲਗਾਇਆ ਜਾਵੇ ਜਾਂ ਤਾਂ ਇਹਨੂੰ ਉੱਚੇ ਖੇਤਾਂ ਦੇ ਉੱਪਰ ਲਗਾਇਆ ਜਾਵੇ, ਤਾਂ ਅਸੀਂ ਇਹ ਪ੍ਰੋਬਲਮ ਨੂੰ ਫੇਸ ਹੋਣ ਤੋਂ ਅਸੀਂ ਬਚ ਸਕਦੇ ਹੈਗੇ ਹਾਂ। ਤੇ ਦੂਸਰੀ ਮੇਨ ਪ੍ਰੋਬਲਮ ਹੈਗੀ ਇਹਨੂੰ ਰੂਟ ਰੋਟ ਦੀ ਪ੍ਰੋਬਲਮ, ਜਿਹੜੀ ਜੜ੍ਹ ਦੇ ਵਿੱਚ ਆਉਂਦੀ ਹੈਗੀ ਆ, ਤੇ ਉਹਨੂੰ ਅਸੀਂ ਪ੍ਰੀਵੈਂਟ ਕਰਨ ਵਾਸਤੇ ਸਾਨੂੰ ਜਿਹੜੀ ਨੀਮਾਟੋਡਸ ਵਗੈਰਾ ਹੈਗੀ ਜਾਂ ਗੇਂਦੇ ਦਾ ਫੁੱਲ ਲਗਾ ਦਈਏ ਜਾਂ ਇਸ ਤਰ੍ਹਾਂ ਦੇ ਕੋਈ ਨਾ ਕੋਈ ਅਲਟਰਨੇਟਿਵ ਇਹਦੇ ਵਿੱਚ ਫਸਲੀ ਚੱਕਰ ਆਪਾਂ ਇੱਦਾਂ ਦਾ ਕਰੀਏ ਕਿ ਰੂਟ ਰੋਟ ਦੀ ਸਾਨੂੰ ਪ੍ਰੋਬਲਮ ਨਾ ਆਵੇ। ਤੇ ਦੋ ਦੋ ਪੁਆਇੰਟ ਇਹ ਹੋ ਗਏ ਆ। ਤੇ ਤੀਸਰਾ ਹੈਗਾ ਇਹਨੂੰ ਗਰਮੀਆਂ ਦੇ ਵਿੱਚ ਜਦੋਂ ਅਠੱਤੀ ਤੋਂ ਪੈਂਤੀ ਤੋਂ ਟੈਂਪਰੇਚਰ ਇਨਕਰੀਜ਼ ਹੋ ਜਾਂਦਾ ਹੈਗਾ, ਤਾਂ ਇਹਨੂੰ ਸਨਬਰਨ ਦੀ ਪ੍ਰੋਬਲਮ ਵੀ ਆਉਂਦੀ ਹੈਗੀ ਆ। ਤੇ ਜਿਹੜੀ ਇਹ ਵਰਾਇਟੀ ਹੈਗੀ ਆ, ਇਹਨੂੰ ਲਗਭਗ ਘੱਟ ਹੈਗੀ ਆ, ਬਟ ਕੁਛ ਵਰਾਇਟੀਆਂ ਇਸ ਤਰ੍ਹਾਂ ਦੀਆਂ ਹੈਗੀਆਂ ਜਿਹੜੀਆਂ ਪੈਂਤੀ ਅਠੱਤੀ ਡਿਗਰੀ ਤੋਂ ਅਬਵ ਜਦੋਂ ਟੈਂਪਰੇਚਰ ਹੋ ਜਾਂਦਾ ਹੈ ਤੇ ਉਹਨਾਂ ਦੇ ਵਿੱਚ ਬੜੇ ਬੁਰੇ ਭਰਾ ਪ੍ਰਭਾਵ ਜਿਹੜੇ ਹੈਗੇ ਆ ਉਹਦੇ ਸਨਬਰਨ ਦੇ ਪੈਂਦੇ ਹੈਗੇ ਆ। ਉਹਨੂੰ ਅਸੀਂ ਪ੍ਰੀਵੈਂਟ ਕਰਨ ਲਈ ਜਾਂ ਤਾਂ ਇਹਨੂੰ ਸ਼ੇਡਿੰਗ ਕਰ ਸਕਦੇ ਹਾਂ ਤੇ ਜਾਂ ਅਸੀਂ ਇਹਦੇ ਵਿੱਚ ਇੱਕ ਇੱਕ ਲਾਈਨ ਮੱਕੇ ਦੀ ਲਗਾ ਸਕਦੇ ਹਾਂ, ਜਿਹਨੂੰ ਆਪਾਂ ਮੱਕੀ ਬੋਲ ਦਿੰਦੇ ਹੈਗੇ ਆ। ਉਹ ਆਪਾਂ ਫਰਵਰੀ ਫਰਵਰੀ ਮਾਰਚ ਦੇ ਵਿੱਚ ਅਸੀਂ ਮੱਕੀ ਲਗਾ ਦੇਈਦੀ ਹੈਗੀ ਆ, ਤਾਂ ਕਿ ਜਿਹੜਾ ਕਿ ਘੱਟ ਤੋਂ ਘੱਟ ਇਹਨੂੰ ਸਨਬਰਨ ਦੀ ਪ੍ਰੋਬਲਮ ਹੋਵੇ। ਤੇ ਜੇ ਇੰਟਰ ਨੈੱਟ ਦੀ ਗੱਲ ਕਰੀਏ, ਨੈੱਟ ਦਾ ਥੋੜ੍ਹਾ ਜਿਹਾ ਕੋਸਟਲੀ ਹੋਣ ਕਾਰਨ ਤੇ ਥੋੜ੍ਹਾ ਪ੍ਰੈਕਟੀਕਲੀ ਹਰ ਹਰ ਫਾਰਮਰ ਉਹਨੂੰ ਅਫੋਰਡ ਨਹੀਂ ਕਰ ਸਕਦਾ। ਜਿੱਦਾਂ ਅਸੀਂ ਗੱਲ ਕਰਦੇ ਪਏ ਸੀ ਸ਼ੇਡ ਨੈੱਟ, ਜਿਹੜਾ ਸ਼ੇਡ ਨੈੱਟ ਹੈਗਾ ਥੋੜ੍ਹਾ ਜਿਹਾ ਉਹ ਕਿਉਂਕਿ ਸਾਨੂੰ ਹਰ ਛੇ ਮਹੀਨੇ ਬਾਅਦ ਸਾਨੂੰ ਉਹ ਚੇਂਜ ਕਰਨਾ ਪੈਂਦਾ ਕਿ ਥੋੜ੍ਹਾ ਜਿਹਾ ਉਹ ਕੀ ਜਾਂਦਾ ਐਕਸਪੈਂਸਿਵ ਹੋ ਜਾਂਦਾ ਵਾ ਫਾਰਮਰ ਦੇ ਲਈ। ਤੇ ਇਸ ਕਰਕੇ ਅਸੀਂ ਜਿਹੜਾ ਮੱਕੀ ਦਾ ਸਾਡੇ ਟਰਾਇਲ ਹੈਗੇ ਆ, ਆਪਾਂ ਪਿਛਲੇ ਤਿੰਨ ਸਾਲ ਤੋਂ ਮੱਕੀ ਲਗਾ ਰਹੇ ਆ ਤੇ ਸਾਨੂੰ ਬਹੁਤ ਵਧੀਆ ਰਿਸਪੌਂਸ ਹੈਗੇ ਆ। ਅਸੀਂ ਸ਼ੇਡ ਨੈਟ ਤੋਂ ਨੂੰ ਛੱਡ ਕੇ ਜੇ ਮੱਕੀ ਲਗਾਈ ਜਾਵੇ ਟਾਈਮ ਸਿਰ ਫਰਵਰੀ ਲਾਸਟ ਦੇ ਵਿੱਚ ਜਾਂ ਮਾਰਚ ਸਟਾਰਟਿੰਗ ਦੇ ਵਿੱਚ, ਤੇ ਉਹ ਤੋਂ ਵੀ ਉਹ ਉਹਦੇ ਵਾਸਤੇ ਵੀ ਸਨਬਰਨ ਤੋਂ ਅਸੀਂ ਕਾਫੀ ਨਿਜਾਤ ਮਿਲ ਸਕਦੀ ਹੈਗੀ ਸਾਨੂੰ।
ਮੰਡੀ ਦੀ।
ਇਸ ਤਰ੍ਹਾਂ ਕੀ ਅਸੀਂ ਗੱਲ ਕਰੀਏ, ਜਿੱਦਾਂ ਅਸੀਂ ਪਹਿਲਾਂ ਹੀ ਦੱਸਿਆ, ਇਹ ਅੱਠ ਬਾਈ ਚੌਦਾਂ ਤੇ ਲੱਗੇ ਤਾਂ ਬਹੁਤ ਵਧੀਆ ਸਪੇਸਿੰਗ ਹੁੰਦੀ ਹੈ। ਔਰ ਜਿੱਦਾਂ ਚੌਦਾਂ ਫੁੱਟ ਦੀ ਗੱਲ ਕਰੀਏ ਤਾਂ ਆਪਾਂ ਇਹਦੇ ਵਿੱਚ ਇੰਟਰਕ੍ਰੋਪਿੰਗ, ਮਤਲਬ ਜਿੱਦਾਂ ਆਪਾਂ ਨਾਰਮਲ ਬਾਕੀ ਖੇਤ ਦੇ ਵਿੱਚ ਫਸਲ ਲੈਂਦੇ ਹੈਗੇ ਆ, ਤਾਂ ਉਹ ਅਸੀਂ ਇਹਦੇ ਵਿੱਚ ਲੈ ਸਕਦੇ ਹੈਗੇ ਆ। ਜਿੱਦਾਂ ਅਸੀਂ ਪਿਛਲੇ ਤਿੰਨ ਸਾਲ ਦੀ ਗੱਲ ਕਰੀਏ ਤਾਂ ਅਸੀਂ ਜਿੰਨਾ ਕੁ ਇਹਦੇ ਤੇ ਸਾਡਾ ਖਰਚਾ ਆਉਣਾ ਹੈਗਾ, ਜਾਂ ਆਪਾਂ ਮੇਨਟੇਨੈਂਸ ਲਾ ਲਈਏ ਜਾਂ ਲੇਬਰ ਚਾਰਜ ਲਾ ਲਈਏ, ਉਹ ਅਸੀਂ ਪੂਰੇ ਦਾ ਪੂਰਾ ਉਸ ਤੋਂ ਜ਼ਿਆਦਾ ਹੀ ਅਸੀਂ ਇੰਟਰਕ੍ਰੋਪਿੰਗ ਚੋਂ ਕੱਢ ਲੈਂਦੇ ਹੈਗੇ ਆ। ਔਰ ਦੂਸਰਾ ਅਸੀਂ ਕੀ ਕਹਿੰਦੇ ਆ ਕਿ ਰੋਟੇਸ਼ਨ, ਮਤਲਬ ਫਸਲੀ ਚੱਕਰ ਦਾ ਜਿਹੜੀ ਰੋਟੇਸ਼ਨ ਅਸੀਂ ਕਰਦੇ ਰਹੀਦਾ, ਕਦੀ ਮਿਰਚ ਲਾ ਲਈ, ਕਦੀ ਭਿੰਡੀ ਲਾ ਲਈ, ਕਦੀ ਗਾਜਰ ਲਾ ਲਈ, ਕਦੀ ਮਟਰ ਲਾ ਲਏ। ਮਤਲਬ ਆਪਾਂ ਜਿਹੜੀ ਹੈਗੀ ਆ ਫੀਲਡ ਨੂੰ ਉਹਨੂੰ ਚੇਂਜ ਕਰਦੇ ਰਹੀਦਾ ਕਿ ਸਾਡੀ ਜਿਹੜੀ ਇੱਕ ਜਗ੍ਹਾ ਤੇ ਕੋਈ ਵੀ ਡੈਫੀਸ਼ੀਐਂਸੀ ਹੈਗੀ ਆ ਉਹ ਨਾ ਆਵੇ। ਤੇ ਜੇ ਆਪਾਂ ਡ੍ਰੈਗਨ ਫਰੂਟ ਦੀ ਮਾਰਕੀਟ ਦੀ ਗੱਲ ਕਰੀਏ ਤੇ ਲਗਭਗ ਅਸੀਂ ਜਿਹੜੀ ਹੈਗੀ ਆ ਲੋਕਲੀ ਮਾਰਕੀਟਿੰਗ ਨੂੰ ਮਾਰਕੀਟ ਨੂੰ ਕਵਰ ਕਰੀਦਾ ਹੈਗਾ, ਬਟ ਸਾਨੂੰ ਜਿਹੜੇ ਆਰਡਰ ਹੈਗੇ ਆ ਪੂਰੇ ਆਲ ਓਵਰ Punjab ਚੋਂ ਆਉਂਦੇ ਹੈਗੇ। ਅਸੀਂ ਕੋਸ਼ਿਸ਼ ਕਰੀਦੀ ਕਿ ਸਾਰਿਆਂ ਨੂੰ ਜਿਹੜਾ ਹੈਗਾ ਫਰੂਟ ਅਸੀਂ ਪਹੁੰਚਦਾ ਕਰ ਸਕੀਏ। ਤੇ ਜੇ ਇਹਦੀ ਆਪਣੀ ਮੰਡੀਆਂ ਦੀ ਗੱਲ ਕਰੀਏ, ਮੰਡੀਆਂ ਦੇ ਵਿੱਚ ਆਪਾਂ ਜਿਹੜਾ ਪ੍ਰਾਈਜ਼ ਇਹਦਾ ਹੈਗਾ ਵਾ ਸਾਨੂੰ ਬਹੁਤ ਘੱਟ ਮਿਲਦਾ ਹੈਗਾ। ਜੇ ਆਪਾਂ ਲੋਕਲ ਸੇਲ ਕਰੀਏ ਤੇ ਸਾਨੂੰ ਮਤਲਬ ਪੰਜਾਹ ਸੱਠ ਰੁਪਏ ਵੱਧ ਮਿਲ ਜਾਂਦੇ ਹੈਗੇ ਆ। ਤੇ ਜੇ ਕਸਟਮਰ ਨੂੰ ਪਰ ਜਿਹੜਾ ਹੈਗਾ ਵਾ ਮੰਡੀਆਂ ਚੋਂ, ਜੇ ਮੰਡੀਆਂ ਦੇ ਵਿੱਚੋਂ ਜਿਹੜਾ ਫਰੂਟ ਲੈਣਾ ਹੈਗਾ ਉਹ ਥੋੜ੍ਹਾ ਜ਼ਿਆਦਾ ਕੋਸਟਲੀ ਮਿਲਦਾ। ਜੇ ਉਹ ਫਾਰਮਰ ਦੇ ਨਾਲ ਜਾਂ ਸਾਡੇ ਨਾਲ ਡਾਇਰੈਕਟ ਕੰਟੈਕਟ ਦੇ ਵਿੱਚ ਆਵੇ ਤਾਂ ਉਹਨੂੰ ਘੱਟੋ ਘੱਟ ਪੰਜਾਹ ਸੱਠ ਰੁਪਏ ਜਿਹੜਾ ਫਰੂਟ ਹੈਗਾ ਉਹ ਸਸਤਾ ਮਿਲਦਾ ਹੈਗਾ। ਇਹ ਹੈ ਜੀ ਸਾਡਾ ਜਿਹੜਾ ਅਸੀਂ ਪੂਰਾ ਫਰਟੀਲਾਈਜ਼ਰ ਜਾਂ ਕੋਈ ਵੀ ਆਪਾਂ ਖਾਦ ਵਗੈਰਾ ਪਾਣੀ ਹੁੰਦੀ ਹੈ ਆਪਣੇ ਡਰੈਗਨ ਨੂੰ, ਅਸੀਂ ਬਾਏ ਡਰਿਪ ਦਿੰਨੇ ਹੈਗੇ ਆ, ਕਿਉਂਕਿ ਜੇ ਆਪਾਂ ਦੂਸ ਮੈਨੂਅਲੀ ਪਾਈਏ ਤਾਂ ਉਹਦੇ ਵਿੱਚ ਕੀ ਹੈ, ਇੱਕ ਤਾਂ ਡੋਜ਼ ਵੱਧ ਘੱਟ ਹੋ ਜਾਂਦੀ ਹੈ ਔਰ ਜਿਹੜਾ ਸਾਡਾ ਲੋਸ ਹੁੰਦਾ ਹੈਗਾ ਫਰਟੀਲਾਈਜ਼ਰ ਦਾ ਜਾਂ ਕੋਈ ਵੀ ਖਾਦ ਦਾ ਉਹ ਜ਼ਿਆਦਾ ਹੁੰਦਾ ਹੈਗਾ। ਤੇ ਇਸ ਕਰਕੇ ਅਸੀਂ ਪ੍ਰੈਫਰ ਕਰਦੇ ਹਾਂ ਆਪਾਂ ਜੋ ਵੀ ਫਰਟੀਲਾਈਜ਼ਰ ਜਾਂ ਕੋਈ ਵੀ ਆਪਾਂ ਇਹਨਾਂ ਨੂੰ ਖੁਰਾਕ ਦੇਣੀ ਹੈਗੀ ਆ ਉਹ ਵੈਂਚਰੀ ਰਾਹੀਂ ਹੀ ਦਈਏ। ਤੇ ਇਹ ਹੈਗਾ ਜੀ ਸਾਡਾ ਵੈਂਚਰੀ ਦਾ ਪੂਰਾ ਸਿਸਟਮ, ਜਿਹੜਾ ਕਿ ਆਪਾਂ ਹਰ ਪੰਦਰਾਂ ਵੀਹ ਦਿਨ ਬਾਅਦ ਅਸੀਂ ਇਹਨੂੰ ਮੌਸਮ ਤੇ ਵੈਦਰ ਦੇ ਹਿਸਾਬ ਦੇ ਨਾਲ ਅਸੀਂ ਦੇ ਦਿੰਦੇ ਰਹਿੰਦੇ ਹਾਂ। ਦੂਸਰਾ ਇਹਦੇ ਨਾਲ ਕੀ ਹੈ, ਆਪਾਂ ਨੂੰ ਜਿੰਨਾ ਪਾਣੀ ਦੇਣਾ ਹੈਗਾ ਵਾ ਉਹ ਅਸੀਂ ਕੰਟਰੋਲ ਤਰੀਕੇ ਨਾਲ ਦੇ ਦੇ ਸਕਦੇ ਹਾਂ, ਕਿਉਂਕਿ ਵੈਂਚਰੀ ਦਾ ਵੈਂਚਰੀ ਔਰ ਡਰਿਪ ਦਾ ਸਾਨੂੰ ਮੇਨ ਫਾਇਦਾ ਕੀ ਹੁੰਦਾ ਕਿ ਜਿੰਨੀ ਪੌਦੇ ਨੂੰ ਜ਼ਰੂਰਤ ਹੈਗੀ ਆ ਉਸ ਹਿਸਾਬ ਦੇ ਨਾਲ ਅਸੀਂ ਉਹਨੂੰ ਖੁਰਾਕ ਦੇ ਸਕਦੇ ਹੈਗੇ ਆ।
ਜੇ ਅਸੀਂ ਡ੍ਰੈਗਨ ਫਰੂਟ ਦੀ ਮੰਡੀਕਰਨ ਦੀ ਗੱਲ ਕਰੀਏ ਤੇ ਅਸੀਂ ਜਿਹੜਾ ਲਗਭਗ ਪੂਰੀ ਮਾਰਕੀਟ ਅਸੀਂ ਲੋਕਲ ਹੀ ਆਪਾਂ ਕੈਪਚਰ ਕਰਦੇ ਹੈਗੇ ਆ, ਤੇ ਜਦੋਂ ਸਾਡੇ ਤੋਂ ਥੋੜਾ ਪ੍ਰੋਡਕਸ਼ਨ ਵਧੀਆ ਜਾਂਦੀ ਜਾਂ ਐਕਸਿਸ ਹੋ ਜਾਂਦਾ ਹੈਗਾ ਮਾਲ, ਤਾਂ ਫਿਰ ਅਸੀਂ ਹੁਸ਼ਿਆਰਪੁਰ ਮੰਡੀ, ਜਲੰਧਰ ਮੰਡੀ, ਚੰਡੀਗੜ੍ਹ ਮੰਡੀ ਵਿੱਚ ਵੀ ਅਸੀਂ ਆਪਣਾ ਡ੍ਰੈਗਨ ਫਰੂਟ ਅਸੀਂ ਭੇਜਦੇ ਹੈਗੇ ਆ। ਬਟ ਪ੍ਰੋਬਲਮ ਸਾਨੂੰ ਉੱਥੇ ਕੀ ਆਉਂਦੀ ਹੈਗੀ ਆ ਕਿ ਸਾਡੇ ਮੁਤਾਬਿਕ ਸਾਨੂੰ ਰੇਟ ਨਹੀਂ ਮਿਲ ਪਾਉਂਦਾ ਹੈਗਾ। ਤੇ ਫਿਰ ਦੂਸਰੀ ਗੱਲ ਕਰੀਏ ਅਵੇਅਰਨੈਸ ਦੀ, ਤੇ ਜਿੱਦਾਂ ਕਿ ਇਹ ਫਰੂਟ ਹੱਲੇ ਆਉਣ ਦੇ ਟਾਈਮ ਦੇ ਵਿੱਚ ਚਾਰ ਪੰਜ ਸਾਲ ਹੀ ਹੋਏ ਹੈਗੇ ਇਹਨੂੰ ਮਾਰਕੀਟ 'ਚ ਆਏ ਨੂੰ, ਤੇ ਕਾਫੀ ਲੋਕਾਂ ਦੇ ਵਿੱਚ ਇਹਦੇ ਇਹਦੇ ਪ੍ਰਤੀ ਅਵੇਅਰਨੈਸ ਨਹੀਂ ਨਹੀਂ ਹੈਗੀ ਆ। ਜਿੱਦਾਂ ਕਿ ਬਾਕੀ ਫਰੂਟਾਂ ਜਿੱਦਾਂ ਸੇਬ, ਅਮਰੂਦ ਲੋਕੀ ਮਤਲਬ ਚਾਹ ਕੇ ਖਾਂਦੇ ਹੈਗੇ ਆ, ਤੇ ਇਹ ਥੋੜਾ ਜਿਹਾ ਐਕਸਪੈਂਸਿਵ ਹੋਣ ਕਰਕੇ ਵੀ ਇੱਕ ਰੀਜ਼ਨ ਹੈਗਾ ਵਾ ਕਿ ਲੋਕੀ ਜਦੋਂ ਬਿਮਾਰੀ ਆਉਂਦੀ ਆ ਜਾਂ ਡਾਕਟਰ ਉਹਨਾਂ ਨੂੰ ਐਡਵਾਈਸ ਕਰਦਾ ਇਹ ਫਰੂਟ ਖਾਓ, ਤੁਹਾਨੂੰ ਇਸ ਤਰ੍ਹਾਂ ਦੇ ਬੈਨੀਫਿਟ ਜਾਂ ਮਤਲਬ ਇਸ ਤਰ੍ਹਾਂ ਦੇ ਹੈਲਥ ਬੈਨੀਫਿਟ ਮਿਲਣਗੇ, ਤਾਂ ਹੀ ਲੋਕੀ ਖਾਂਦੇ ਹੈਗੇ ਆ। ਬਟ ਇਸ ਸਾਲ ਅਸੀਂ ਥੋੜਾ ਜਿਹਾ ਆਪਣੇ ਜਿੰਨੇ ਵੀ ਕਸਟਮਰ ਸੀਗੇ ਉਹਨਾਂ ਨੂੰ ਅਸੀਂ ਅਵੇਅਰ ਕੀਤਾ ਕਿ ਇਸ ਦੇ ਹੈਲਥ ਬੈਨੀਫਿਟ ਦੱਸੇ, ਇਹਨਾਂ ਦੇ ਬੈਨੀਫਿਟ ਸਾਰਾ ਕੁਝ ਦੱਸਿਆ, ਤੇ ਇਸ ਵਾਰੀ ਜਿਹੜੀ ਸਾਡੀ ਲੋਕਲ ਜਿਹੜੀ ਸੇਲ ਸੀਗੀ ਉਹ ਇਨਕਰੀਜ਼ ਹੋਈ ਹੈਗੀ ਆ। ਜਿਸ ਤਰ੍ਹਾਂ ਅਸੀਂ ਪਹਿਲਾਂ ਹੀ ਦੱਸਿਆ ਹੈਗਾ, ਅਸੀਂ ਜਿੰਨਾ ਕੁ ਮਤਲਬ ਫਰੈਸ਼ ਡ੍ਰੈਗਨ ਫਰੂਟ ਸਪਲਾਈ ਕਰਨ ਦੇ ਵਿੱਚ ਹੀ ਸਾਡਾ ਮੈਕਸਿਮਮ ਫਰੈਸ਼ ਡ੍ਰੈਗਨ ਫਰੂਟ ਹੀ ਸੇਲ ਹੋ ਜਾਂਦਾ ਹੈਗਾ। ਔਰ ਉਸ ਤੋਂ ਬਾਅਦ ਅਸੀਂ ਜੇ ਕਰੀਏ ਵੈਜੀਟੇਬਲਸ, ਮਤਲਬ ਡੇਢ ਕੁ ਮਹੀਨੇ ਬਾਅਦ ਸਾਡੀ ਜਿਹੜੀਆਂ ਆਲ ਵੈਜੀਟੇਬਲਸ ਸਟਾਰਟ ਹੋ ਜਾਂਦੀਆਂ ਨੇਗੀਆਂ ਸੇਲ ਵਾਸਤੇ। ਤੇ ਜਿੰਨੇ ਕੁ ਕਸਟਮਰ ਸਾਡੇ ਤੋਂ ਡਾਇਰੈਕਟ ਲੈ ਕੇ ਜਾਂਦੇ ਉਹਨਾਂ ਨੂੰ ਪਤਾ ਹੀ ਹੈਗਾ ਸਾਡੀ ਲੋਕੇਸ਼ਨ ਦਾ। ਤੇ ਜਿਹੜੀ ਸਾਡੀ ਲੋਕੇਸ਼ਨ ਹੈਗੀ ਇਹ ਊਨਾ ਰੋਡ ਤੇ ਆਪੋਜ਼ਿਟ ਸਵਾਮੀ ਸਰਵਾਨੰਦ ਯੂਨੀਵਰਸਿਟੀ ਤੇ, ਔਰ ਗੂਗਲ ਤੇ, ਫੇਸਬੁੱਕ ਤੇ, ਇੰਸਟਾਗ੍ਰਾਮ ਤੇ ਇਹ ਸੈਣੀ ਡ੍ਰੈਗਨ ਫਰੂਟ ਫਾਰਮ ਤੇ ਇਹਦੀ ਲੋਕੇਸ਼ਨ ਔਰ ਹਰ ਅਪਡੇਟ ਅਵੇਲੇਬਲ ਰਹਿੰਦੀ ਹੈਗੀ ਆ। ਤੇ ਜੇ ਕਿਸੇ ਵੀ ਭਰਾ ਨੇ ਸਾਨੇ ਸਾਡੇ ਤੋਂ ਕੋਈ ਵੀ ਫਰੈਸ਼ ਸਬਜ਼ੀ ਔਰ ਜਾਂ ਫਰੈਸ਼ ਫਰੂਟ ਲੈਣਾ ਹੋਵੇ, ਸਾਡੇ ਨੰਬਰਾਂ ਤੇ ਵੀ ਸੰਪਰਕ ਕਰ ਸਕਦਾ। ਸਾਡਾ ਨੰਬਰ ਹੈਗਾ nine zero four one two four seven eight seven one.